ਹਾਂਜੀ ਮਿੱਤਰ ਪਿਆਰਿਓ, ਅੱਜ ਤਰੀਕ ਆ ਗਈ ਇੱਕ ਮਹੀਨਾ ਨੌਵਾਂ ਤੇ ਦੋ ਹਜ਼ਾਰ ਪੱਚੀ ਤੇ ਟਾਈਮ ਅੱਜ ਤਕਰੀਬਨ ਦਸ ਵੱਜ ਚੁੱਕੇ ਨੇਗੇ। ਇਸ ਟਾਈਮ ਆਪਾਂ ਖੜੇ ਆ Ghaggar ਚਾਂਦਪੁਰਾ ਸਾਈਫਨ ਤੇ। ਤੇ ਜਿਹੜੀਆਂ ਪਿੱਛੋਂ ਖਬਰ ਆ ਰਹੀਆਂ ਨੇਗੀਆਂ, ਚੰਡੀਗੜ੍ਹ ਰਾਤ ਮੀਂਹ ਬਹੁਤ ਜ਼ਿਆਦਾ ਪਿਆ ਤੇ Ghaggar ਤੇ ਅੱਜ ਪ੍ਰਸ਼ਾਸਨ ਵੀ ਆਇਆ ਹੋਇਆ। ਪਰਸੋਂ ਨੂੰ ਐਂ ਸਮਝ ਲਓ ਤਿੰਨ ਫੁੱਟ ਪਾਣੀ ਵਧਿਆ, ਕੱਲ੍ਹ ਦੋ ਫੁੱਟ ਵਧਿਆ ਸੀ, ਇੱਕ ਫੁੱਟ ਪਾਣੀ ਅੱਜ ਅੱਜ ਵਧਿਆ। ਇਹ ਤੁਸੀਂ ਅੱਜ ਜੋ Ghaggar ਦੇ ਹਾਲਾਤ ਵੇਖ ਰਹੇ ਹੋ, ਚਾਂਦਪੁਰਾ ਸਾਈਫਨ। ਨਾਲ ਨੇ ਮੇਰੇ ਕਾਲਾ ਸਿੰਘ ਕਰੈਕਟਰ ਆ।
ਇਹਨਾਂ ਦਾ ਨਹੀਂ ਆਇਆ।
ਕਾਲੇ, ਕੀ ਗੱਲਬਾਤ ਆ?
ਆ ਗਿਆ ਮੁੰਡਾ ਮੈਂ ਦਸ ਬੋਰ ਹੁੰਦੇ ਮਿਲ ਗਿਆ ਬਾਈ। ਗੱਲਬਾਤ ਠੀਕ ਆ,
ਇੱਕ ਫੁੱਟ ਪਾਣੀ ਵਧਿਆ ਕੱਲ੍ਹ ਨੂੰ।
ਕੋਈ ਨਹੀਂ ਕਰ ਰੱਖੂ ਪਰਮਾਤਮਾ ਮੇਰੇ ਡਰਨਾ। ਉਹ ਵੀ ਦਸ ਬੋਰ ਕਹਿ ਗਿਆ, ਕਹਿੰਦਾ ਜਦੋਂ ਸਹੀ ਹੋ
ਸੋ Waheguru ਦੀ ਕਿਰਪਾ ਹੋਵੇ, ਪਾਣੀ ਇਸੇ ਤਰ੍ਹਾਂ ਲੰਘਦਾ ਰਹੇ। ਤੇ ਤੁਸੀਂ ਦੇਖ ਰਹੇ ਹੋ ਹਰਿਆਣੇ ਦਾ ਪ੍ਰਸ਼ਾਸਨ ਆਇਆ ਹੋਇਆ ਤੇ ਜਿਹੜੀ ਇੱਧਰਲੀ ਸਾਈਡ ਆ ਪੋਪਲਾਈਨ ਮਸ਼ੀਨ ਕਢਾਈ ਹੋਈ ਆ, ਜਿਹੜੇ ਕਿ ਇਹਦੇ ਵਿੱਚ ਦਰਵਾਜ਼ਿਆਂ ਦੇ ਵਿੱਚ ਕੋਈ ਵੀ ਜੜੀ ਬੂਟੀ ਦਾ ਦਰਖਤ ਫਸ ਜਾਂਦਾ, ਇਹਦੇ ਨਾਲ ਸਾਫ਼ ਸਫਾਈ ਕੀਤੀ ਜਾਂਦੀ ਆ। ਆਪਾਂ Ghaggar ਦੇ ਦੂਸਰੀ ਸਾਈਡ ਪਹੁੰਚਾਂਗੇ ਤੇ ਇਧਰਲੀ ਸਾਈਡ ਆ ਤੁਸੀਂ ਦੇਖ ਰਹੇ ਹੋ ਹਰਿਆਣਾ ਪ੍ਰਸ਼ਾਸਨ ਵੀ ਆਇਆ ਹੋਇਆ ਹੈਗਾ।
ਨਹੀਂ ਆ ਵੀ ਹਰਿਆਣਾ।
ਜਿਹੜਾ ਅਸੀਂ ਹੁਣ ਸਕੇਲ ਚੈੱਕ ਕੀਤਾ ਗਾ, ਜਿਹੜਾ ਇਕੱਤੀ ਤਰੀਕ ਨੂੰ ਮਤਲਬ ਕੱਲ੍ਹ ਸੀਗਾ, ਜਿਹੜਾ ਪਾਣੀ ਦਾ ਲੈਵਲ ਸੀਗਾ ਉਹ ਛੇ ਫੁੱਟ ਸੀਗਾ, ਹੁਣ ਛੇ ਫੁੱਟ ਤੋਂ ਤਕਰੀਬਨ ਵਧਿਆ ਗਾ। ਇਹ ਤੁਸੀਂ Ghaggar ਦੇ ਹਾਲਾਤ ਵੇਖ ਰਹੇ ਹੋ।